ਹਾਂਜੀ ਬਾਈ ਜੀ, ਕੀ ਹਾਲ ਨੇ ਦੋਸਤੋ? ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਤੇ ਅੱਜ ਜੋ ਚੀਜ਼ ਤੁਹਾਨੂੰ ਦਿਖਾਉਣ ਜਾ ਰਿਹਾ, ਆਪਾਂ ਨੇ ਬਣਵਾਏ ਨੇ ਜਿਹੜੇ ਸੰਦ ਭਗਵੰਤ ਮਿਸਤਰੀ ਪਿੰਡ ਦਿਆਲਗੜ੍ਹ, ਪਰਮੇਸ਼ਰ ਮਿਸਤਰੀ, ਤੇ ਉਹਨਾਂ ਨਾਲ ਤੁਹਾਨੂੰ ਮਿਲਾਉਣੇ, ਨਾਲੇ ਨੰਬਰ ਦਿਖਾਵਾਂਗੇ ਉਹਨਾਂ ਦਾ ਤੇ ਨਾਲੇ ਸੰਦ ਦਿਖਾਵਾਂਗੇ ਤੁਹਾਨੂੰ। ਬਾਈ ਏਰੀਏ 'ਚ ਚੋਟੀ ਦੇ ਸੰਦ ਬਣਾਏ ਨੇ ਜਮਾਂ, ਆਪਣੇ ਪੁਰਾਣੇ ਸੰਦ ਨੂੰ ਮੋਡੀਫਾਈ ਕਰਿਆ ਗਾ, ਪੂਰਾ ਸਿਰਾ ਲਾਤਾ ਜਮਾਂ ਕੰਮ ਦਾ। ਦਿਖਾ ਰਿਹਾ ਤੁਹਾਨੂੰ ਤੇ ਮਿਲਾਉਂਦੇ ਆ। ਆਪਣੇ ਟਰੈਕਟਰ ਦੇ ਬੈਂਪਰ ਤੋਂ ਸ਼ੁਰੂ ਕਰਕੇ ਹਲਾਂ ਦਾ ਜਿੰਦਰਾ ਤੱਕ ਦਿਖਾਵਾਂਗੇ। ਆਜੋ, ਚਲੋ ਆਜੋ। ਪਹਿਲਾਂ ਤੁਹਾਨੂੰ ਵਰਕਸ਼ਾਪ ਦੇ ਦਰਸ਼ਨ ਕਰਾ ਦਈਏ ਮਗਰੋਂ, ਫਿਰ ਮੂਹਰੋਂ ਕਰਾਵਾਂਗੇ। ਪਹਿਲਾਂ ਪਿਛਲੇ ਪਾਸੇ ਖੜ੍ਹੇ ਹਾਂ ਆਪਾਂ, ਇੱਥੇ ਹਲ ਟਰਾਲੀਆਂ ਤਿਆਰ ਹੁੰਦੀਆਂ ਨੇ ਤੇ ਮੂਹਰਲੇ ਪਾਸੇ ਵੈਲਡਿੰਗ ਸੈਲਡਿੰਗ ਹੁੰਦਾ। ਹਾਂਜੀ, ਮਾੜੀ ਝਾਤੀ ਮਰਵਾ ਕੇ ਫੇਰ ਮਿਲਾਉਂਦੇ ਤੁਹਾਨੂੰ। ਤੇ ਆਪਾਂ ਸ਼ੁਰੂਆਤ ਕਰੀ ਤੀ ਬੈਂਪਰ ਤੋਂ। ਕਣਕ ਵੱਢਣ ਤੋਂ ਪਹਿਲਾਂ ਲਾਇਆ ਪਰਮੇਸ਼ਰ ਨੇ ਬੰਪਰ ਆਪਣੇ ਟਰੈਕਟਰ ਦੇ ਟੈਂਕੀ ਵਾਲਾ। ਤੇ ਇੱਧਰ ਨਵੇਂ ਸੰਦਾਂ ਦੀ ਤਿਆਰੀ ਹੋ ਰਹੀ ਹੈ ਤੇ ਦੇਖ ਰਹੇ ਹੋ ਹਲ ਵਗੈਰਾ। ਤੇ ਆਹ ਬਾਈ ਕੋਠੀ ਵਾਲੀਆਂ ਝੋਪੜੀਆਂ ਨੇ, ਨਾਲ ਹੀ ਕੋਠੀ ਵਾਲੀਆਂ ਝੋਪੜੀਆਂ, ਚਾਚਾ ਜੀ ਖੜੇ ਨੇ। ਤੇ ਇੱਧਰ ਬਾਈ ਹੁੰਦਾ, ਕੀ ਹਾਲ ਨੇ ਹੁੰਦੇ? ਠੀਕ ਹੈ। ਤੇ ਕੰਮ ਚੱਲ ਰਿਹਾ ਜੋਰਾਂ ਤੇ। ਚਲੋ ਤੁਹਾਨੂੰ ਅੱਜ ਲੈ ਚੱਲਦੇ ਹਾਂ ਆਪਣੇ ਨਵੇਂ ਸੰਦਾਂ ਵੱਲ, ਜਿਹੜੇ ਸੰਦ ਅੱਜ ਆਪਾਂ ਘਰੇ ਲੈ ਕੇ ਜਾਣੇ ਨੇ। ਦੇਖ ਲਏ ਹੋਣੇ ਤੁਸੀਂ ਨੇ, ਬਹੁਤ ਮਨ ਖੁਸ਼ ਹੋਇਆ ਬਾਈ ਦੇਖ ਕੇ ਸੰਦਾਂ ਨੂੰ ਬਹੁਤ। ਇਹ 11 ਹਲ ਸੀ ਆਪਣੇ, ਤੁਹਾਨੂੰ ਦੱਸ ਰਿਹਾ ਮੈਂ ਕਿ ਜਮਾਂ ਇਹ ਨਵੇਂ ਨਹੀਂ ਸੀ, ਬਣਾ ਤੇ ਨਵਿਆਂ ਨੂੰ ਵੀ ਸਿਰਾ। 11 ਹਲ ਸੀ, 2006 ਮਾਡਲ ਤੇ 24 ਚ ਮੋਡੀਫਾਈ ਕਰਕੇ ਇਸ ਤਰ੍ਹਾਂ ਬਣਾ ਦਿੰਦੇ। ਦੇਖ ਸਕਦੇ ਹੋ ਤੁਸੀਂ ਲੁੱਕ। ਇਹ ਆ ਨੰਬਰ ਪਰਮੇਸ਼ਰ ਦਾ, Parmeshar agri works, village Dayalgarh, district Barnala. ਤੇ ਨੰਬਰ ਹੈਗਾ, ਤੁਸੀਂ ਪੜ੍ਹ ਲਓ ਬਾਈ। ਤੇ ਸਿਰਾ ਲਾਤਾ ਬਾਈ ਕੰਮ ਜਮਾ। ਤੇ ਆਪਣਾ ਲੋਗੋ ਵੀ ਲਾਤਾ ਨੇ ਨਾਲ ਹੀ, ਆਪਣੇ YouTube ਵਾਲਾ ਲੋਗੋ ਵੀ ਲਾਤਾ ਨਾਲ ਹੀ, Kheti Punjab Di। ਤੇ ਆਪਦਾ ਇਹਨੇ ਜਿਹੜਾ ਹੈਗਾ ਗਾ ਪਰਮੇਸ਼ਰ 1994, ਉਹਦੇ ਬਰਥਡੇ ਤੇ ਬਣਾਇਆ ਹੋਇਆ ਇਹਦਾ। Kheti Punjab Di YouTube ਦਾ ਆਪਣਾ ਲੋਗੋ ਲਾਤਾ ਬਾਈ।
ਮੇਰੇ ਪੈਰ ਤੇ ਬੱਤੀ ਵੱਜੀ ਵੀਡੀਓ ਬਣਾਉਣੇ ਬਣਾਉਂਦੇ। ਜਮਾ ਸਿਰਾ ਕਰਿਆ ਪਿਆ ਕੰਮ ਬਾਈ, ਕੀ ਕਰਦਾ ਦੇਖੀ ਚੱਲ। 13 ਹਲ, 13 ਨੇ ਬਾਈ ਹੁਣ ਪੂਰੇ। ਤੇ ਇੱਧਰ ਆ ਗਿਆ ਜਿੰਦਰਾ ਆਪਣਾ। ਜਿੰਦਰਾ ਵੀ ਆਪਣਾ ਟੁੱਟਿਆ ਪਿਆ ਜੀ, ਪੁਰਾਣਾ ਸੀ, ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਇਆ ਸੀ। ਜਿੰਦਰਾ ਵੀ ਬਾ ਕਮਾਲ ਬਣਾਤਾ। ਕਿਉਂ ਜੋਤ, ਖੁਸ਼ ਹੈ? ਕਿਵੇਂ ਗੱਲ? ਲੋਟ ਹੈ? ਸਮਾਰ ਕੇ ਨਹੀਂ ਕਿਹਾ ਲੋਟ ਕਾ, ਇਹ ਬਣੀ ਨਹੀਂ ਗੱਲ।
ਬਣ ਗਈ ਗੱਲ।
ਜਮਾ ਸਿਰਾ ਬਾਈ, ਸਿਰਾ ਕਰਾਇਆ ਪਿਆ ਜਮਾ। ਤੇ ਕੀ ਹਾਲ ਨੇ? ਮੈਂ ਤੈਨੂੰ ਵੀ ਦਿਖਾ ਰਹੀ YouTube ਤੇ ਅੱਜ ਦੁਨੀਆ ਤੇ।
ਐਸੇ ਦਿਖਾ ਦੇ।
ਆ ਦੇਖ ਸਕਦਾ। ਕਿਵੇਂ ਬੱਬੂ? ਆ ਵੀ ਆਪਣੇ ਪਿੰਡ ਦੇ ਖੜੇ ਨੇ ਮੁੰਡੇ ਸਾਰੇ ਆਪਣੇ ਇੱਧਰ। ਯੂਥ ਕਰੀਮ ਰਾਜੀ ਦੀ। ਜੋਤ ਥੋੜਾ ਸੰਗਦਾ ਵੱਧ ਆਪਣਾ। ਜੀ ਆਪਾਂ ਨੇ ਇੱਕ ਟਰੈਕਟਰ ਮਗਰ ਪਾ ਲਏ ਨੇ ਹਲ ਤੇ ਪੂਰੀ ਜੱਚਦੀ ਆ ਗੱਲ। ਤੇ ਹਾਏ, ਇਹਦੇ ਮਗਰ ਪਾ ਲਿਆ ਜਿੰਦਰਾ। ਅਰਜਨ ਆ ਗਿਆ ਆਪਣਾ ਹਲਾਂ ਨਾਲ। ਬਾਬਾ ਕਰਮ ਸਿੰਘ ਜੀ ਦੀ ਅਪਾਰ ਕਿਰਪਾ।